ਕੜਾਹ ਪ੍ਰਸ਼ਾਦ ਦੇ ਜ਼ਿਆਦਾ ਕਾਊਂਟਰ ਲਾਏ ਗਏ ਆ ਔਰ ਜਿਹੜੀਆਂ ਲਾਈਨਾਂ 'ਚ ਸ- ਸਿੰਘ ਖਲੋ ਖਲੋ ਜਾਂਦੇ, ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕੀਤੀ ਜਾ ਰਹੀ ਆ ਵੀ ਬੜੇ ਅ, ਅੱਗੇ ਬੜੇ ਸਬਰ ਨਾਲ ਜਾਂਦੇ ਆ ਔਰ ਇੱਕ ਦੂਜੇ ਨੂੰ ਧੱਕਾ ਨਾ ਮਾਰੋ। ਔਰ ਸਾਰੇ ਬੜੇ ਸਾਰੇ ਪ੍ਰਬੰਧ ਜਿਹੜੇ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੇ ਆ। ਨਾਲ ਇਹ ਮੈਂ ਗੱਲ ਕਹਿਣੀ ਚਾਹੁੰਦਾ ਕਿ ਇਹ ਪ੍ਰਬੰਧ ਇਕੱਲਾ ਹੀ ਨਹੀਂ ਚਲਾ ਸਕਦੇ, ਸ਼੍ਰੋਮਣੀ ਕਮੇਟੀ ਇਕੱਲੇ ਨਹੀਂ ਚਲਾ ਸਕਦੀ ਪ੍ਰਬੰਧ। ਇਹ ਸੰਗਤ ਦੇ ਸਹਿਯੋਗ ਦੇ ਨਾਲ ਸਾਰਾ ਪ੍ਰਬੰਧ ਜਿਹੜਾ ਹੈ ਉਹ ਚੱਲ ਰਿਹਾ ਹੈ। ਜਿੱਥੇ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੇ ਨਤਮਸਤਕ ਹੁੰਦੀ ਹੈ, ਉੱਥੇ ਨਾਲ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਆਣ ਕੇ ਸੇਵਾ 'ਚ ਹਿੱਸਾ ਪਾਉਂਦੀ ਹੈ। ਔਰ ਲੰਗਰ ਵੇਖੋ ਜਾ ਕੇ, ਲੰਗਰ ਚੌਵੀ ਘੰਟੇ ਚੱਲਦਾ। ਇਹ ਇਕੱਲਾ ਸ਼੍ਰੋਮਣੀ ਕਮੇਟੀ ਨਹੀਂ ਚਲਾ ਸਕਦੀ, ਨਹੀਂ ਸੇਵਾ ਕਰ ਸਕਦੀ। ਅਸੀਂ ਸਹਿਯੋਗ ਜਿਹੜਾ ਸਾਥ ਸੰਗਤ ਦਿੰਦੀ ਆ, ਹਜ਼ਾਰਾਂ ਦੀ ਗਿਣਤੀ 'ਚ ਆਣ ਕੇ ਇੱਥੇ ਕਰੋੜਾਂਪਤੀ ਲੋਕ ਨੇ ਜਿਹੜੇ ਘਰ ਕਦੇ ਕੌਲੀ ਫੜ ਕੇ ਪਰੇ ਨਹੀਂ ਰੱਖਦੇ, ਉਹ ਜਾ ਕੇ ਉੱਥੇ ਅ, ਅ, ਸਬਜ਼ੀਆਂ ਦੀ ਛਿੱਲਦੇ ਨੇ, ਮਟਰ ਕੱਢਦੇ ਆ ਔਰ ਉੱਥੇ ਜਾ ਕੇ ਉਹ, ਅ, ਸਬਜ਼ੀਆਂ ਕੱਟ ਕੇ ਸਹਿਯੋਗ ਦਿੰਦੇ ਆ। ਸੋ ਇਸੇ ਤਰ੍ਹਾਂ ਇਹ ਸਾਰਾ ਪ੍ਰਬੰਧ ਜਿਹੜਾ ਉਹਨਾਂ ਦੇ ਸਹਿਯੋਗ ਅਤੇ ਸਾਥ ਦੇ ਨਾਲ ਸਾਰਾ ਇਹ ਚੱਲਦਾ ਹੈ। ਇਸੇ ਤਰ੍ਹਾਂ ਜੋੜੇ ਘਰ ਨੇ, ਇਹ ਜੋੜੇ ਘਰਾਂ 'ਚ ਸਾਡੇ ਮੁਲਾਜ਼ਮ ਵੀ ਲੱਗੇ ਨੇ ਔਰ ਜਦੋਂ ਸੰਗਤ ਚਲੀ ਜਾਂਦੀ ਉਦੋਂ ਮੁਲਾਜ਼ਮ ਡਿਊਟੀ ਸੰਭਾਲ ਲੈਂਦੇ ਆ। ਪਰ ਮੇਰੇ ਖਿਆਲ ਦੇ ਵਿੱਚ ਬਹੁਤਾ ਟਾਈਮ ਜੇ ਚੌਵੀਆਂ ਘੰਟਿਆਂ 'ਚੋਂ ਮੈਂ ਇਹ ਗੱਲ ਕਵਾਂ ਕਿ ਇਹ ਅਠਾਰਾਂ ਅਠਾਰਾਂ ਘੰਟੇ ਇਹ ਬਾਹਰਲੀ ਸੰਗਤ ਆਣ ਕੇ ਸੇਵਾ ਕਰਦੀ ਆ, ਅਤੇ ਇਹ ਵੀ ਕੋਈ ਅਤਿਕਥਨੀ ਨਹੀਂ। ਮੈਂ ਉਹਨਾਂ ਨੂੰ ਨਮਸਕਾਰ ਕਰਨੀ ਚਾਹੁੰਦਾ ਜਿਹੜੇ ਲੋਕ ਲੰਗਰਾਂ ਦੀ ਸੇਵਾ, ਜਿਹੜੇ ਲੋਕ ਆਪਣੇ ਪਰਿਕਰਮਾ ਦੀ ਸੇਵਾ, ਜਿਹੜੇ ਲੋਕ ਅ, ਆਪਣੇ ਜੋੜਿਆਂ ਦੀ ਸੇਵਾ ਕਰਦੇ ਆ, ਮੈਂ ਉਹਨਾਂ ਨੂੰ ਨਮਸਕਾਰ ਕਰਨਾ ਚਾਹੁੰਦਾ। ਮੈਂ ਸਮਝਦਾ ਉਹ ਉਹ ਬਹੁਤ ਮਹਾਨ ਨੇ ਜਿਹੜੇ ਇੱਥੇ ਆਣ ਕੇ ਜਿਨ੍ਹਾਂ ਨੂੰ, ਕਿਉਂਕਿ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ, ਵਿਣ ਸੇਵਾ ਧ੍ਰਿਗ ਹੱਥ ਪੈਰ ਉਹ ਨਿਫਲ ਕਰਨੀ। ਉਹ ਆਪਣੇ ਆਪ ਨੂੰ ਅਤੇ ਆਪਣੇ ਜੀਵਨ ਨੂੰ ਸਫਲਾ ਕਰ ਰਹੇ ਆ। ਮੈਂ ਅੱਜ ਵਿਸਾਖੀ ਦੇ ਮੌਕੇ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਆ, ਜਿਹੜੇ ਇੱਥੇ ਖਲੋਤੇ ਇਹਨਾਂ 'ਚੋਂ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਵੀ ਦਾੜ੍ਹੀਆਂ ਕੇਸ ਵੀ ਰੱਖੋ ਜਿਹੜੇ ਸਿੰਘ ਨਾਮ ਵਾਲੇ ਆ, ਔਰ ਪੰਜ ਕਕਾਰਾਂ ਦੇ ਧਾਰਨੀ ਹੋ, ਅੰਮ੍ਰਿਤ ਛਕੋ, ਸ਼੍ਰੀ ਅਨੰਦਪੁਰ ਸਾਹਿਬ ਦੇ ਵਾਸੀ ਬਣੋ। ਉਹਨਾਂ ਨੇ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਖਾਲਸਾ ਪ੍ਰਗਟ ਕੀਤਾ ਸੀ ਔਰ ਇਹ ਇੱਕ ਵੱਖਰੀ ਦਿੱਖ ਉਹਨਾਂ ਕਿਹਾ ਸੀ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਓ ਮੈਂ ਸਾਰਾ, ਔਰ ਜਾਵੇ ਗਏ ਵਿਪਰਨ ਕੀ ਰੀਤ ਮੈਂ ਨਾ ਕਰੂ ਇਨ ਕੀ ਪ੍ਰਤੀਤ। ਉਹਨਾਂ ਆਪਣਾ ਰੂਪ ਸਾਨੂੰ ਬਣਾ ਲਿਆ ਸੀ, ਸਾਨੂੰ ਆਪਣਾ ਚਿਹਰਾ ਬਣਾ ਲਿਆ ਸੀ, ਸਾਨੂੰ ਆਪਣੇ ਵਰਗੇ ਬਣਾ ਲਿਆ ਸੀ ਉਹਨਾਂ ਨੇ, ਸਾਨੂੰ ਆਪਣੇ ਚੇਲੇ ਨਹੀਂ ਬਣਾ, ਆਪੇ ਗੁਰ ਚੇਲਾ ਉਹਨਾਂ ਨੇ ਕਿਹਾ ਸੀ। ਸੋ ਸਾਨੂੰ ਬਹੁਤ ਵੱਡੇ ਅਧਿਕਾਰ, ਬਹੁਤ ਵੱਡਾ ਸਤਿਕਾਰ, ਬਹੁਤ ਵੱਡਾ ਮਾਣ ਗੁਰੂ ਗੋਬਿੰਦ ਸਿੰਘ ਨੇ ਦਿੱਤਾ ਸੀ। ਜਿਹੜੇ ਦੱਬੇ ਤੇ ਲਤਾੜੇ ਲੋਕ ਸੀ, ਨਿਮਾਣੇ ਤੇ ਨਿਤਾਣੇ ਸੀ, ਜਿਹੜੇ ਹੀਜਰੇ ਬਣ ਕੇ ਜ਼ਿੰਦਗੀ ਜਿਉ ਰਹੇ ਸੀ, ਗਿੱਦੜਾਂ ਵਾਂਗੂ ਜਿਉ ਰਹੇ ਸੀ, ਉਹਨਾਂ ਨੂੰ ਉਹਨਾਂ ਨੇ ਸ਼ੇਰ ਬਣਾ ਤਾ। ਉਹਨਾਂ ਨੂੰ ਉਹਨਾਂ ਨੇ ਐਸਾ ਉਹਨਾਂ ਨੂੰ ਅੰਮ੍ਰਿਤ ਛਕਾ ਕੇ ਇੱਕ ਐਸਾ ਸਾਹਸ ਭਰਿਆ, ਉਹ ਹਿੰਦੁਸਤਾਨ ਦਾ ਜਿਹੜਾ ਉਸ ਟਾਈਮ ਦਾ ਹਾਕਮ ਸੀ, ਚਾਹੇ ਉਹ ਅਬਦਾਲੀ ਸੀ, ਚਾਹੇ ਨਾਦਰ ਸ਼ਾਹ ਸੀ, ਚਾਹੇ ਪਹਾੜੀ ਰਾਜੇ ਸੀ, ਚਾਹੇ ਔਰੰਗਜ਼ੇਬ ਸੀ, ਉਹਨਾਂ ਨਾਲ ਲੜਨ ਵਾਸਤੇ ਸਾਰੇ ਲੋਕਾਂ ਨੂੰ ਮਤਲਬ ਜਿਹੜਾ ਸੀ ਔਰ ਇੰਨੀ ਸ਼ਕਤੀ ਤੇ ਇੰਨੇ ਹਥਿਆਰ ਔਰ ਇੰਨਾ ਜਜ਼ਬਾਤ ਭਰਤਾ ਕਿ ਉਹ ਹਿੰਦੁਸਤਾਨ ਦੇ ਕੋਈ ਵੀ ਹਾਕਮ ਜਿਹੜਾ ਹਮਲਾ ਕਰਕੇ ਆਉਂਦਾ ਸੀ, ਉਹਦਾ ਮੁਕਾਬਲਾ ਡਟ ਕੇ ਕਰਦੇ ਸੀ। ਉਹਨਾਂ ਨੇ ਸਾਰਾ ਇਹ ਜਿੰਨਾ ਉਹਨਾਂ ਨੇ ਜੋਸ਼ ਭਰਿਆ, ਅੱਜ ਉਸੇ ਤਰ੍ਹਾਂ ਖਾਲਸੇ ਵਿੱਚ ਜੋਸ਼, ਚੜ੍ਹਦੀ ਕਲਾ ਔਰ ਪੀਲੇ ਦਸਤਾਰੇ ਔਰ ਵੱਖਰੀ ਦਿੱਖ ਅੱਜ ਖਾਲਸਾ ਪੰਥ ਨੂੰ ਦਿੱਤੀ ਆ। ਮੈਂ ਦੇਸ਼ਾਂ ਵਿਦੇਸ਼ਾਂ ਵਿੱਚ ਸਾਰੀ ਸੰਗਤ ਨੂੰ ਕਹਿਣਾ ਚਾਹੁੰਦਾ ਕਿ ਜਿਹੜੇ ਨੇ ਅੰਮ੍ਰਿਤ ਛਕਿਆ, ਉਹਨਾਂ ਨੂੰ ਮੁਬਾਰਕ, ਖਾਲਸਾ ਪੰਥ ਦੇ ਪ੍ਰਗਟ ਹੋਣ ਦੀ ਮੁਬਾਰਕ ਵੀ ਹੈ। ਨਾਲ ਦੀ ਨਾਲ ਜਿਹਨਾਂ ਨਹੀਂ ਛਕਿਆ, ਉਹ ਵੀ ਪੀਓ ਪੌਲ ਖੰਡੇ ਧਾਰ ਹੋਵੇ ਜਨਮ ਸੁਹੇਲਾ, ਉਹ ਵੀ ਖੰਡੇ ਧਾਰ, ਖੰਡੇ ਦਾ ਬਾਟੇ ਦਾ ਅੰਮ੍ਰਿਤ ਛਕਣ, ਗੁਰੂ ਵਾਲੇ ਬਣਨ, ਬਾਣੀ ਤੇ ਬਾਣੇ ਨਾਲ ਜੁੜਨ, ਤਾਂ ਹੀ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਗੁਰੂ ਰਾਮਦਾਸ ਦੀ ਪਵਿੱਤਰ ਨਗਰੀ ਅੰਮ੍ਰਿਤਸਰ ਸਾਹਿਬ, ਦੁਨੀਆ ਭਰ ਤੋਂ ਲੋਕ ਇੱਥੇ ਨਤਮਸਤਕ ਹੋਣ ਆਉਂਦੇ। ਅਸੀਂ ਭਾਗਾਂ ਵਾਲੇ ਹਾਂ ਕਿ ਅਸੀਂ ਸਾਨੂੰ ਇੱਥੇ ਰਹਿਣ ਦਾ, ਸਾਨੂੰ ਇੱਥੇ ਕਰਮ ਕਰਨ ਦਾ ਮੌਕਾ ਮਿਲਿਆ। ਕੋਟਨ ਕੋਟ ਧੰਨਵਾਦ ਕਰਦੇ ਹਾਂ ਗੁਰੂ ਸਾਹਿਬ ਦਾ। ਅੱਜ ਬਹੁਤ ਵੱਡਾ ਦਿਨ ਵਿਸਾਖੀ ਦਾ ਦਿਨ ਆ, ਖਾਲਸਾ ਸਾਜਨਾ ਦਿਵਸ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜੋਤੀ ਜੋਤ ਸਮਾਉਣਾ, ਇਤਿਹਾਸਕ ਗੱਲਾਂ। ਬਾਕੀ ਰੁੱਤ ਬਦਲਦੀ ਆ, ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਪ੍ਰਵਾਨ ਚੜ੍ਹਦੀਆਂ, ਉਹਨਾਂ ਦੀ ਮਿਹਨਤ ਜਿਹੜੀ ਆ ਉਹਨਾਂ ਦੇ ਚਿਹਰਿਆਂ 'ਤੇ ਖੁਸ਼ੀ ਲਿਆਉਂਦੀ ਆ। ਇਹ ਸਾਰੀਆਂ ਹੀ ਗੱਲਾਂ ਪੰਜਾਬ ਦੇ ਨਾਲ ਜੁੜੀਆਂ। ਪੰਜਾਬ ਉਹ ਧਰਤੀ ਆ ਜਿਹੜੀ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਛੋਹ ਪ੍ਰਾਪਤ ਧਰਤੀ ਆ। ਹਰ ਰੁੱਤ ਆਉਂਦੀ ਇੱਥੇ, ਸਾਫ਼ ਪਾਣੀ, ਹਰਿਆਲੀ, ਫਸਲਾਂ, ਖੁਸ਼ ਦਿਲ ਲੋਕ। ਇਸ ਪੰਜਾਬ ਨੂੰ ਸੰਭਾਲਣ ਦੀ ਲੋੜ ਆ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨ ਆਏ ਆ। ਜਿਹੜੀ ਜਿਹੜੀ ਸੇਵਾ ਗੁਰੂ ਮਹਾਰਾਜ ਨੇ ਬਖਸ਼ੀ ਸੀ, ਉਹ ਦਿਲੋਂ, ਤਨੋਂ, ਮਨੋਂ ਇਮਾਨਦਾਰੀ ਦੇ ਨਾਲ ਕੀਤੀ ਆ। ਸਭ ਦੁਨੀਆ ਨੂੰ ਪਤਾ। ਅਰਦਾਸ ਕਰਨ ਆਇਆ, ਗੁਰੂ ਮਹਾਰਾਜ ਸੇਵਾ ਦਿਓ, ਆਸ਼ੀਰਵਾਦ ਦਿਓ। ਤੁਹਾਡੇ ਚਰਨਾਂ 'ਚ ਆਏ ਆ। ਇਸ ਗੁਰੂ ਰਾਮਦਾਸ ਦੀ ਪਵਿੱਤਰ ਨਗਰੀ 'ਚ ਤੁਸੀਂ ਸਾਨੂੰ ਆਪਣਾ ਗੁਜ਼ਰ ਬਸਰ ਕਰਨ ਦਾ ਮੌਕਾ ਦਿੱਤਾ।